ਸ਼ਹੀਦੀ ਵਾਰਾਂ ਤੁਰ ਪੈਣ, ਵੇਖੋ ਜੇਰਾ ਪੁੱਤਰਾਂ ਦਾ। ਜੇ ਸਾਡੇ ਘਰ ਦੀਆਂ ਸ਼ਹੀਦੀ ਵਾਰਾਂ ਤੁਰ ਪੈਣ, ਤਾਂ ਇਸ ਨਾਲ ਦੀ ਹੋਰ ਤਾਂ ਗੱਲ ਹੀ ਕੋਈ ਨਾ ਹੋਈ। ਚੰਦਾ ਸਿੰਘ ਤੇ ਗੰਗਾ ਸਿੰਘ ਆਪਣੀ ਮਾਂ ਨੂੰ ਕਹਿੰਦੇ ਆ। ਮਾਤਾ ਨੇ ਫੇਰ ਅਟਕਾਉਣ ਲਈ ਆਖਿਆ ਕਿ ਤੇਰੇ ਸਹੁਰਿਆਂ ਦੇ ਘਰ ਵਿਆਹ ਹੈ, ਉੱਥੇ ਤੇਰਾ ਜਾਣਾ ਜ਼ਰੂਰੀ ਬਣਦਾ। ਸੱਗੇ ਰੱਤੇ ਕੁੜਮ ਆ, ਜੇ ਨਾ ਗਿਆ ਤੇ ਕੀ ਆਖਣਗੇ? ਆਪਣੇ ਸਾਕਾਂ ਅੰਗਾਂ ਨਾਲ ਵਰਤਦਿਆਂ ਚੰਗੇ ਲੱਗੀਦਾ। ਮਾਂ ਨੇ ਆਪਣੇ ਇੱਕ ਪੁੱਤਰ ਨੂੰ ਕਿਹਾ, ਜਿਹਦਾ ਨਵਾਂ ਵਿਆਹ ਹੋਇਆ ਸੀ। ਤਾਂ ਅੱਗੋਂ ਉੱਤਰ ਮਿਲਿਆ, ਮਾਂ ਤੂੰ ਭੋਲੀਆਂ ਗੱਲਾਂ ਕਰਦੀ ਪਈ ਐ, ਇਹ ਉਸ ਵਿਆਹ ਨਾਲੋਂ ਕਿਤੇ ਬਹੁਤ ਜ਼ਰੂਰੀ ਵਿਆਹ ਵਾ। ਭਾਈ ਗੰਗਾ ਸਿੰਘ ਤੇ ਭਾਈ ਚੰਦਾ ਸਿੰਘ ਦੇ ਮਾਤਾ ਜੀ ਜਦੋਂ ਭਾਈ ਗੰਗਾ ਸਿੰਘ ਜੀ ਤੁਰਨ ਲੱਗਦੇ ਤੇ ਉਹਨਾਂ ਨੂੰ ਰੋਕਦੇ ਆ ਵੀ ਤੁਸੀਂ ਨਾ ਜਾਓ, ਆਪਣੇ ਘਰ ਦੀਆਂ ਵਾਰਾਂ ਤੁਰਨਗੀਆਂ। ਵਾਰਾਂ ਦਾ ਮਤਲਬ ਹੁੰਦਾ ਵਾ ਕਿ ਲੋਕ ਗੱਲਾਂ ਕਰਨਗੇ। ਤੇ ਜਦੋਂ ਇਹ ਗੱਲਾਂ ਬਾਤਾਂ ਕਰਦੇ ਆ ਨਾ, ਤੇ ਉਹ ਭਾਈ ਗੰਗਾ ਸਿੰਘ ਜੀ ਕੀ ਉੱਤਰ ਦਿੰਦੇ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਚਾਹੁੰਦਾ ਕਿ ਵੇਖੋ ਕਿਹੋ ਕਿਹੋ ਜਿਹੇ ਸ਼ਹੀਦ ਸਿੰਘ ਹੁੰਦੇ ਸੀ, ਹੈ ਨਾ। ਮੈਂ ਨਾ ਉਹ ਗੱਲਬਾਤ ਜਿਹੜੀ ਹੋਈ ਮਾਤਾ ਨਾਲ ਤੁਹਾਨੂੰ ਦੱਸਦਾ। ਸਿੰਘਣੀ ਪੇਕੇ ਗਈ ਹੋਈ ਸੀ, ਮਾਤਾ ਨੇ ਜ਼ੋਰ ਦੇ ਕੇ ਰੋਕਿਆ ਤੇ ਕਿਹਾ, ਤੇਰਾ ਵੱਡਾ ਭਰਾ ਚੱਲਿਆ ਹੈ, ਭਾਈ ਗੰਗਾ ਸਿੰਘ, ਚੰਦਾ ਸਿੰਘ ਹੋਰਾਂ ਨੂੰ ਕਿਹਾ, ਤੇ ਤੂੰ ਨਾ ਜਾ, ਸਾਰੇ ਟੱਬਰ ਸ਼ਹੀਦੀ ਦੇਣ ਲਈ ਚਲੇ ਜਾਣਾ, ਕੋਈ ਤੇ ਘਰੇ ਰਹੋ। ਪਿੱਛੋਂ ਘਰ ਦਾ ਕਿਹੜਾ ਵਾਰੂ ਬਣੇਗਾ, ਵੀ ਘਰ ਦਾ ਆਗੂ ਕੌਣ ਬਣੂਗਾ? ਇਹ ਕੰਮ ਨਾ ਕਰੋ, ਕੋਈ ਚੱਜ ਦੀ ਗੱਲ ਕਰੋ, ਸਾਡੇ ਘਰ ਦੀਆਂ ਵਾਰਾਂ ਤੁਰ ਪੈਣਗੀਆਂ, ਮਾਤਾ ਜੀ ਨੇ ਕਿਹਾ। ਤੇ ਤਾਂ ਅੱਗੋਂ ਮੁਸਕਰਾ ਕੇ ਪੁੱਤਰਾਂ ਨੇ ਉੱਤਰ ਦਿੱਤਾ, ਮਾਂ, ਉੱਥੇ ਜਾ ਕੇ ਜਿਸ ਕੰਮ ਮੈਂ ਆਉਣਾ, ਦੂਜੇ ਭਰਾ ਨਹੀਂ ਆਉਣਾ। ਮਾਂ ਜੋ ਕਹਿੰਦੀ ਸੀ ਇੱਕ ਭਰਾ ਚੱਲਿਆ ਤੇ ਦੋਵਾਂ ਹੀ ਚਲੇ ਜਾਣਾ। ਤੇ ਉਹ ਭਾਈ ਸਾਹਿਬ ਕਹਿੰਦੇ, ਜਿਹੜੇ ਕੰਮ ਮੈਂ ਆਉਣਾ, ਮੈਂ ਹੀ ਆਉਣਾ, ਜਿਹੜੇ ਦੂਜੇ ਨੇ ਆਉਣਾ, ਉਹ ਦੂਜੇ ਨੇ ਹੀ ਆਉਣਾ। ਉਹ ਆਪਣੀ ਥਾਂ ਤੇ ਹੈ ਤੇ ਮੈਂ ਆਪਣੀ ਥਾਂ ਤੇ ਹਾਂ। ਜੇ ਸਾਡੇ ਘਰ ਦੀਆਂ ਸ਼ਹੀਦੀ ਵਾਰਾਂ ਤੁਰ ਪੈਣ, ਵੇਖੋ ਜੇਰਾ ਪੁੱਤਰਾਂ ਦਾ, ਜੇ ਸਾਡੇ ਘਰ ਦੀਆਂ ਸ਼ਹੀਦੀ ਵਾਰਾਂ ਤੁਰ ਪੈਣ, ਤਾਂ ਇਸ ਨਾਲ ਦੀ ਹੋਰ ਤਾਂ ਗੱਲ ਹੀ ਕੋਈ ਨਾ ਹੋਈ। ਚੰਦਾ ਸਿੰਘ ਤੇ ਗੰਗਾ ਸਿੰਘ ਆਪਣੀ ਮਾਂ ਨੂੰ ਕਹਿੰਦੇ ਆ। ਮਾਤਾ ਨੇ ਫੇਰ ਅਟਕਾਉਣ ਲਈ ਆਖਿਆ ਕਿ ਤੇਰੇ ਸਹੁਰਿਆਂ ਦੇ ਘਰ ਵਿਆਹ ਹੈ, ਉੱਥੇ ਤੇਰਾ ਜਾਣਾ ਜ਼ਰੂਰੀ ਬਣਦਾ। ਸੱਗੇ ਰੱਤੇ ਕੁੜਮ ਆ, ਜੇ ਨਾ ਗਿਆ ਤੇ ਕੀ ਆਖਣਗੇ? ਆਪਣੇ ਸਾਕਾਂ ਅੰਗਾਂ ਨਾਲ ਵਰਤਦਿਆਂ ਚੰਗੇ ਲੱਗੀਦਾ। ਮਾਂ ਨੇ ਆਪਣੇ ਇੱਕ ਪੁੱਤਰ ਨੂੰ ਕਿਹਾ, ਜਿਹਦਾ ਨਵਾਂ ਵਿਆਹ ਹੋਇਆ ਸੀ। ਤਾਂ ਅੱਗੋਂ ਉੱਤਰ ਮਿਲਿਆ, ਮਾਂ ਤੂੰ ਭੋਲੀਆਂ ਗੱਲਾਂ ਕਰਦੀ ਪਈ ਐ, ਇਹ ਉਸ ਵਿਆਹ ਨਾਲੋਂ ਕਿਤੇ ਬਹੁਤ ਜ਼ਰੂਰੀ ਵਿਆਹ ਵਾ। ਨਨਕਾਣਾ ਸਾਹਿਬ ਦੇ ਕਬਜ਼ੇ ਨੂੰ ਵੀ ਵਿਆਹ ਦੇ ਰੂਪ ਵਿੱਚ ਹੀ ਆਖਿਆ ਭਾਈ ਚੰਦਾ ਸਿੰਘ ਤੇ ਭਾਈ ਗੰਗਾ ਸਿੰਘ ਨੇ ਕਿ ਜਿਹੜਾ ਮੇਰੇ ਸਹੁਰੇ ਵਿਆਹ, ਉਹਦੇ ਨਾਲੋਂ ਇਹ ਕਿਤੇ ਜ਼ਰੂਰੀ ਵਿਆਹ ਵਾ। ਸ਼ਹੀਦੀਆਂ ਕਿਤੇ ਨਿੱਤ ਨਿੱਤ ਧਰੀਆਂ ਪਈਆਂ। ਸ੍ਰੀ ਤਰਨ ਤਾਰਨ ਜੋ ਸਿੰਘ ਸ਼ਹੀਦ ਹੋਏ। ਵੀਰੋ, ਸਾਕਾ ਨਨਕਾਣਾ ਸਾਹਿਬ ਤੋਂ ਪਹਿਲਾਂ ਤਰਨ ਤਾਰਨ ਵੀ ਦੋ ਸਿੰਘ ਸ਼ਹੀਦ ਹੋ ਚੁੱਕੇ ਸੀ। ਤੇ ਉਹ ਭਾਈ ਚੰਦਾ ਸਿੰਘ ਤੇ ਭਾਈ ਗੰਗਾ ਸਿੰਘ ਆਪਣੀ ਮਾਂ ਨੂੰ ਕਹਿੰਦੇ, ਜਿਹੜੀਆਂ ਤਰਨ ਤਾਰਨ ਸ਼ਹੀਦੀਆਂ ਹੋਈਆਂ, ਉਹਨਾਂ ਮਾਈਆਂ ਦੇ, ਉਹਨਾਂ ਸਿੰਘਾਂ ਦੀਆਂ ਮਾਈਆਂ ਦੇ ਹੌਸਲੇ ਬੜੇ ਤੇ ਜਿਗਰੇ ਬੜੇ ਸੀ। ਤੁਸੀਂ ਵੀ ਹੌਸਲਾ ਰੱਖਣਾ, ਚਿੱਤ ਨੂੰ ਨਾ ਡੋਲਾਉਣਾ। ਗੱਲਾਂ ਬਾਤਾਂ ਇਹੋ ਜਿਹੀਆਂ ਕਰਦੇ ਦੋਨੋਂ ਭਰਾ ਘਰੋਂ ਬਾਹਰ ਨਿਕਲ ਆਏ ਤੇ ਮਾਂ ਜਿਹੜੀ ਉਹ ਅਫਸੋਸੀ ਜਿਹੀ ਗਈ, ਹੈ ਨਾ, ਵੀ ਉਹਦੇ ਮਨ 'ਚ ਹੁੰਦਾ ਹੀ ਆ, ਪੁੱਤ ਦੋਵੇਂ ਘਰੋਂ ਚਲੇ ਗਏ ਘਰ ਦਾ। ਇਹ ਗੱਲ ਬੜੀ ਤਗੜੀ ਆ, ਸੋਚ ਕੇ ਦੇਖਿਓ। 20 ਫਰਵਰੀ ਵਾਲੇ ਦਿਨ ਜ਼ਾਲਮ ਨਰੈਣੂ ਮਹੰਤ ਦੇ ਗੁੰਡਿਆਂ ਨੇ ਭਾਈ ਧਾਰੋਵਾਲੀ ਦੇ ਨਾਲ ਇਹ ਦੋਨੋਂ ਭਰਾਵਾਂ ਨੂੰ ਵੀ ਸ਼ਹੀਦ ਕਰ ਦਿੱਤਾ ਤੇ ਲਾਸ਼ਾਂ ਦੀ ਬਹੁਤ ਬੇਰਹਿਮਤੀ ਕੀਤੀ। ਮਾਂ ਨੂੰ ਜਦੋਂ ਪਤਾ ਲੱਗਿਆ, ਮਾਂ ਨਨਕਾਣਾ ਸਾਹਿਬ ਦੌੜ ਕੇ ਗਈ, ਉੱਥੋਂ ਫੋਲਦੀ ਆ ਅੰਗੀਠਾ ਜਾ ਕੇ, ਮੇਰੇ ਪੁੱਤਰਾਂ ਦੀ ਕੋਈ ਨਿਸ਼ਾਨੀ ਲੱਭ ਜੇ, ਪਰ ਅਫਸੋਸ ਉਹਨੂੰ ਕੋਈ ਲੱਭੀ ਨਹੀਂ, ਕਿਉਂਕਿ ਤੇਲ ਪਾ ਪਾ ਸਾੜ ਕੇ ਇੱਕ ਵੱਢ ਟੁੱਕ ਬਹੁਤ ਕੀਤੀ ਸੀ ਤੇ ਚਿਹਰੇ ਤੇ ਅੰਗ ਪੈਰ ਰੂਪੋਂ ਕੁਰੂਪ ਕਰਤੇ ਸੀ। ਫਿਰ ਵੀ ਮਾਂ ਨੇ ਹੌਸਲਾ ਕਰ ਲਿਆ ਤੇ ਗੁਰੂ ਨਾਨਕ ਦੇ ਦਰ ਤੇ ਮੱਥਾ ਟੇਕ ਕੇ ਆਂਹਦੀ, ਜੋ ਤੂੰ ਭਾਵੇ ਮੇਰੇ ਸਾਈਆਂ, ਸੋ ਗੱਲ ਚੰਗੀ। ਸੋ ਵੀਰੋ, ਇਹ ਸੀ ਸਾਡੇ ਪੁਰਾਣੇ ਸ਼ਹੀਦਾਂ ਦੀਆਂ ਮਾਵਾਂ ਤੇ ਉਹਨਾਂ ਦੇ ਜਿਗਰੇ। ਕੀ ਇੱਥੋਂ ਤੱਕ ਅਸੀਂ ਪਹੁੰਚ ਸਕਦੇ ਹਾਂ?